penduzimidaar ਦੀ ਫੇਸਬੁੱਕ ਤੇ YouTube family ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਦੋਸਤੋ। ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੋਹਣਾ ਤੋਰਾ ਤੁਰਨ ਵਾਲੀ, ਛੋਟੀ ਵੱਡੀ ਚਾਲ ਚੰਗੀ ਤੁਰਨ ਵਾਲੀ ਤੇ ਸੋਹਣੇ ਮਾਰਕੇ ਵਾਲੀ ablakh ਘੋੜੀ ਦਿਖਾਉਣ ਲੱਗੇ ਆਂ, ਜਿਹੜੀ ਕਿ ਫਾਰ ਸੇਲ ਆ। ਘੋੜੀ ਦਾ ਨਵਾਂ ਹਾਣਾ, ਉਮਰ ਇਹਦੀ ਤਕਰੀਬਨ ਪੰਜ ਕੁ ਸਾਲ ਆ ਤੇ ਕੱਦ ਦੋਸਤੋ ਇਹਦਾ ਸੱਠ ਇੰਚ ਆ। ਬਾਕੀ ਮਾਰਕਿੰਗ ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਇੱਕੋ ਜਿਹਾ ਡਿਜ਼ਾਈਨ ਆ ਇਹਦੇ ਦੋਨਾਂ ਸਾਈਡਾਂ ਤੇ, ਤੇ ਬਾਕੀ ਮੱਥੇ ਤੇ ਇਹਦੇ ਫੁੱਲ ਆ ਦੋਸਤੋ। ਕੰਨਾਂ ਦੀ ਬਣਤਰ ਤੁਸੀਂ ਚੈੱਕ ਕਰ ਲਓ, ਨਿਗਾਹ ਮਾਰ ਲਓ। ਮੂੰਹ ਮਹਾਂਦਰੇ ਦੀ ਘੋੜੀ ਸੋਹਣੀ ਆ, ਧੌਣ ਧੂਣ ਬੜੀ ਪਤਲੀ ਆ ਤੇ ਲੰਮੀ ਆ, ਕੰਨ ਜੁੜਮਾਂ ਗਾ। ਬਾਲ ਭੌਰੀਆਂ ਦੀ ਘੋੜੀ ਇੱਕ ਤਾਂ ਬਿਲਕੁਲ ਸਾਫ਼ ਆ ਤੇ ਇਸ ਵਕਤ ਮੌਕੇ ਤੇ ਹੈਗੀ ਆ ਇਹ ਖਾਲੀ। ਪਹਿਲਾਂ ਇਹਨੇ ਦੋ ਬੱਚੇ ਦਿੱਤੇ ਆ, ਪਹਿਲਾਂ ਦੋ ਸੂਏ ਦਿੱਤੇ ਆ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ, ਅੰਦਰ ਦੀ ਬਿਲਕੁਲ ਸਾਫ਼ ਆ ਦੋਸਤੋ, ਤੇ ਤੁਸੀਂ ਜਦੋਂ ਮਰਜ਼ੀ ਡਾਕਟਰ ਤੋਂ ਵੀ ਤਸੱਲੀ ਕਰਾ ਕੇ ਲਿਜਾ ਸਕਦੇ ਹੋ, ਅੰਦਰ ਦੀ ਬਿਲਕੁਲ ਸਾਫ਼ ਆ। ਸੋ ਚੰਗੇ ਘੋੜੇ ਤੋਂ ਮੇਟ ਕਰਾ ਕੇ ਤੁਸੀਂ ਸੋਹਣੇ ਬੱਚੇ ਲੈ ਸਕਦੇ ਹੋ ਇਸ ਘੋੜੀ ਤੋਂ। ਲੈਂਥ ਲੁੰਥ ਤੁਸੀਂ ਦੇਖੋ ਵੀਡੀਓ ਦੇ ਵਿੱਚ, ਲੈਂਥ ਵੀ ਚੰਗੀ ਆ ਘੋੜੀ ਦੀ। ਤੇ ਬਾਕੀ ਸਭ ਤੋਂ ਵੱਡੀ ਗੱਲ ਆ ਜਿਹੜੀ, ਤੁਹਾਨੂੰ ਇਹ ਜਾਇਜ਼ ਜਿਹੇ ਰੇਟ ਦੇ ਵਿੱਚ ਮਿਲ ਜਾਣੀ ਆ। ਭਾਅ ਕੋਈ ਬਹੁਤਾ ਨਹੀਂ ਹੈਗਾ ਇਹਦਾ। ਸਾਊ ਸ਼ਰੀਫ ਘੋੜੀ ਆ, ਨਵੇਂ ਬੰਦਿਆਂ ਦੇ ਰੱਖਣ ਵਾਲੀ ਵੀ ਵਧੀਆ ਠੀਕ ਆ। ਤੇ ਇਹਦਾ ਜਿਹੜਾ ਮੁੱਲ ਆ ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਵੀਰ ਹੋਣੀ। ਬਾਕੀ ਮੌਕੇ ਤੇ ਐਡਜਸਟਮੈਂਟ ਮਾੜੀ ਮੋਟੀ ਹੋ ਜੂਗੀ, ਇਹਦੇ ਚੋਂ ਤੁਹਾਡਾ ਮਾਣ ਤਾਣਾ ਹੋ ਜੂਗਾ। ਸੋ ਇਹ ਘੋੜੀ ਮਿੱਤਰੋ ਬਰਨਾਲੇ ਜ਼ਿਲ੍ਹੇ ਦੇ ਵਿੱਚ ਆ, ਪਿੰਡ ਜੈਮਲ ਸਿੰਘ ਵਾਲਾ, ਤਪਾ ਮੰਡੀ ਤੋਂ ਤਕਰੀਬਨ ਅੱਠ ਨੌ ਕੁ ਕਿਲੋਮੀਟਰ ਦੂਰ ਪਿੰਡ ਆ ਇਹ, ਭਦੌੜ ਵਾਲੀ ਸਾਈਡ, ਤਪੇ ਦੇ ਤੇ ਭਦੌੜ ਦੇ ਸੈਂਟਰ ਜੇ 'ਚ ਆ ਪਿੰਡ ਇਹ। ਸੋ ਕਾਲ ਕਰ ਲਿਓ ਬਾਈ ਗੁਰਪ੍ਰੀਤ ਨੂੰ, ਨੰਬਰ ਨੋਟ ਕਰ ਲਓ ਸਤਾਨਵੇਂ ਅੱਠ ਸੌ ਛੇ ਇਕਹੱਤਰ ਜ਼ੀਰੋ ਜ਼ੀਰੋ ਅੱਠ। ਇਸ ਨੰਬਰ 'ਤੇ ਕਾਲ ਕਰ ਲਿਓ ਤੇ ਬਾਈ ਦੇ ਪਿੰਡ ਜਾ ਕੇ ਤੁਸੀਂ ਘੋੜੀ ਦੇਖ ਸਕਦੇ ਹੋ। ਘੋੜੀ ਵੈਸੇ ਸੁਭਾਅ ਦੀ ਬੜੀ ਠੰਡੀ ਆ। ਕਈ ਵਾਰ ਕੀ ਹੁੰਦਾ ਵੀ ਨਵੇਂ ਬੰਦਿਆਂ ਨੇ ਜਾਨਵਰ ਲੈਣਾ ਹੁੰਦਾ, ਬੰਦਾ ਥੋੜ੍ਹਾ ਜਿਹਾ ਪਹਿਲੀ ਵਾਰ ਵਾਲਾ ਹੁੰਦਾ, ਉਹ ਜਾਨਵਰਾਂ ਤੋਂ ਡਰਦਾ ਹੁੰਦਾ। ਸੋ ਉਹਨਾਂ ਬੰਦਿਆਂ ਵਾਸਤੇ ਇੱਕ ਤਾਂ ਘੋੜੀ ਚੰਗੀ ਆ, ਬਾਕੀ ਸਾਫ ਸੁਥਰੀ ਵਧੀਆ ਸਮੀ ਵੀ ਪਲੀ ਵੀ ਘੋੜੀ ਆ, ਭੌਰੀਆਂ ਦੀ ਬਿਲਕੁਲ ਸਾਫ ਆ ਤੇ ਰੇਟ ਵੀ ਇਹਦਾ ਜਾਇਜ਼ ਜਿਹਾ ਰੱਖਿਆ ਗਿਆ, ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਮੌਕੇ 'ਤੇ ਇਹਦੇ 'ਚੋਂ ਮਾਣ ਤਾਣ ਹੋ ਜਾਊਗਾ, ਸੋ ਕਾਲ ਕਰ ਲਿਓ। ਉਮਰ ਘੋੜੀ ਦੀ ਪੰਜ ਕੁ ਸਾਲ ਆ ਤੇ ਕੱਦ ਇਹਦਾ ਸੱਠ ਇੰਚ ਆ। ਮੌਕੇ 'ਤੇ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ ਆ। ਸੋ ਤੁਸੀਂ ਜੇ ਚਾਹੋ ਜਿਵੇਂ ਮਰਜ਼ੀ ਆਪਦੀ ਜਿਹੋ ਜਿਹੀ ਵੀ ਤਸੱਲੀ ਕਰਾ ਕੇ ਘੋੜੀ ਲੈ ਸਕਦੇ ਹੋ, ਤੁਹਾਨੂੰ ਜਮਾਂ ਆਲ ਕਲੀਅਰ ਮਿਲੂਗੀ ਘੋੜੀ। ਨੰਬਰ ਮੈਂ ਇੱਕ ਵਾਰ ਫੇਰ ਦੱਸ ਦਿੰਦਾ ਤੁਹਾਨੂੰ, ਸਤਾਨਵੇਂ ਅੱਠ ਸੌ ਛੇ ਇਕਹੱਤਰ ਜ਼ੀਰੋ ਜ਼ੀਰੋ ਅੱਠ, ਗੁਰਪ੍ਰੀਤ ਨਾਂ ਗਾ ਬਾਈ ਦਾ, ਪਿੰਡ ਜੈਮਲ ਸਿੰਘ ਵਾਲਾ।